ਲੁਧਿਆਣਾ ਦੇ ਫੋਕਲ ਪੁਆਇੰਟ 'ਚ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਦੱਸ ਦਈਏ ਕਿ ਪ੍ਰਬੰਧਕਾਂ ਦਾ ਕਹਿਣਾ ਸੀ, ਕੈਂਪ ਦੇ ਵਿੱਚ ਛੋਟੀਆਂ ਬਿਮਾਰੀਆਂ ਨੂੰ ਪਹਿਲਾਂ ਹੀ ਫੜਨ ਦੇ ਲਈ ਇਹ ਕੈਂਪ ਲਗਾਇਆ ਗਿਆ ਤਾਂ ਜੋ ਲੋਕਾਂ ਦਾ ਚੈੱਕਅਪ ਇੱਥੇ ਹੋ ਸਕੇ। ਲੁਧਿਆਣਾ ਦੇ ਫੋਕਲ ਪੁਆਇੰਟ ਸਥਿਤ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਵੱਲੋਂ ਕੈਂਪ ਦਾ ਆਯੋਜਨ ਕੀਤਾ ਗਿਆ ਹੈ ਤੇ ਸੈਂਕੜੇ ਹੀ ਲੋਕ ਇਸ ਦੇ ਵਿੱਚ ਫ੍ਰੀ ਚੈੱਕਅਪ ਕਰਵਾਉਣ ਦੇ ਲਈ ਪੁੱਜੇ ਨੇ। ਇਸ ਦੌਰਾਨ ਪ੍ਰਬੰਧਕਾਂ ਨੇ ਜਾਣਕਾਰੀ ਵੀ ਸਾਂਝੀ ਕੀਤੀ ਹੈ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
जी सर, क्या नाम है?
ਡਾਕਟਰ ਧਰਮਿੰਦਰ ਢਿੱਲੋਂ। ਅੱਜ ਵਰਲਡ ਕੈਂਸਰ ਕੇਅਰ ਪਹੁੰਚੇ ਹਾਂ ਜੀ, ਲਕਸ਼ਿਆ ਨੀਟ ਪ੍ਰਾਈਵੇਟ ਲਿਮਟਿਡ ਦੇ ਵਿੱਚ ਫੋਕਲ ਪੁਆਇੰਟ ਲੁਧਿਆਣਾ 'ਚ ਪਹੁੰਚੇ ਹਾਂ ਔਰ ਤਕਰੀਬਨ ਜਿਹੜਾ ਸਾਡਾ ਹੁਣ ਤੱਕ 500 ਦੇ ਕਰੀਬ ਬੰਦਾ ਚੈੱਕ ਕਰ ਚੁੱਕਿਆ। ਜਿਹੜਾ ਮੇਨ ਮਕਸਦ ਵਰਲਡ ਕੈਂਸਰ ਦਾ ਹੁੰਦਾ ਕਿ ਘਰ ਘਰ ਜਾ ਕੇ ਲੋਕਾਂ ਦੀ ਜਾਂਚ ਕੀਤੀ ਜਾਵੇ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ। ਉਸੇ ਮਕਸਦ ਨੂੰ ਲੈ ਕੇ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧ ਰਹੀ ਹੈ ਔਰ ਲਗਾਤਾਰ ਜਿਹੜੀ ਚੈਕਿੰਗ ਕਰ ਰਹੀ ਹੈ। ਕਈ ਕਿਸਮ ਦੀ ਚੈਕਿੰਗ ਲੈ ਕੇ ਆਏ ਹਾਂ, ਜਿਹਦੇ 'ਚ ਔਰਤਾਂ ਦੀ ਛਾਤੀ ਦੀ ਕੈਂਸਰ ਵਾਸਤੇ ਮੈਮੋਗ੍ਰਾਫੀ ਕਰ ਰਹੇ ਹਾਂ, ਬੱਚੇਦਾਨੀ ਦੀ ਜਾਂਚ ਕਰ ਰਹੇ ਹਾਂ, ਬੰਦਿਆਂ 'ਚ ਗਦੂਦਾਂ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਬਲੱਡ ਕੈਂਸਰ ਦੀ ਜਾਂਚ ਕੀਤੀ ਜਾ ਰਹੀ ਹੈ, ਮੂੰਹ ਗਲੇ ਦੀ ਜਾਂਚ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਾਂਚ ਹੈ, ਅੱਖਾਂ ਦੀ ਜਾਂਚ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ, ਲਿਟਰੇਚਰ ਵੰਡਿਆ ਜਾ ਰਿਹਾ, ਲੋਕਾਂ ਨੂੰ ਵਨ ਟੂ ਵਨ ਜਿਹੜਾ ਕੰਸਲਟ ਕੀਤਾ ਜਾ ਰਿਹਾ। ਮਕਸਦ ਸਾਡਾ ਇਹੀ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਕਿਉਂਕਿ ਕੈਂਸਰ ਦਾ ਅਕਸਰ ਲੇਟ ਪਤਾ ਲੱਗਦਾ ਹੈ। ਪੂਰੀ ਇੰਡੀਆ ਦੇ ਵਿੱਚ 15 ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਸ ਤੋਂ 10 ਲੱਖ ਲੋਕਾਂ ਦੀ ਮੌਤ ਹੋ ਜਾਂਦੀ, ਜਿਹਦਾ ਵੱਡਾ